ਕਿਸਾਨ ਭਰਾਓ, Beli Media ਚੈਨਲ ਤੇ ਆਪ ਜੀ ਦਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਮਨ 'ਚ ਇੱਕ ਵਿਚਾਰ ਆਇਆ, ਜਿਹੜੇ ਵੱਡੇ ਕਿਸਾਨ ਸੀਗੇ ਪੁਰਾਣੇ ਆ, ਉਹਨਾਂ ਨੂੰ ਸਾਰਿਆਂ ਨੂੰ ਪਤਾ। ਆਪਣੇ ਬੱਚੇ ਜਿਹੜੇ ਕਿਸਾਨ, ਜਿਹੜੇ ਕਿਸਾਨੀ ਦੇ ਵਿੱਚ ਆਏ ਆ, ਉਹਨਾਂ ਨੂੰ ਦੱਸਣਾ ਵੀ ਆਪਣੀ ਡਿਊਟੀ ਬਣਦੀ ਆ। ਅੱਜ ਮੈਂ ਕਾਫੀ ਦੇਰ ਬਾਅਦ ਮੋਟਰ 'ਤੇ ਆਇਆ ਸੀ ਅਤੇ ਮੈਂ ਵੇਖਿਆ ਵੀ ਇੱਥੇ ਕਾਫੀ ਕੂੜਾ ਕਰਕਟ ਹੈਗਾ ਸੀ ਅਤੇ ਆਹ ਘੱਟੋ ਘੱਟ ਤੁਹਾਡੇ ਸਾਹਮਣੇ ਮੈਂ ਦਿਖਾਉਣਾ, ਇਹ 2.5 ਕਿਲੋ ਕੂੜਾ ਜਿਹੜਾ ਇਹਦੇ ਵਿੱਚੋਂ ਨਿਕਲਿਆ। ਮੇਰੇ ਤੋਂ ਰਿਹਾ ਨਹੀਂ ਗਿਆ ਅਤੇ ਮੈਂ ਇਹਨੂੰ ਸਾਰਾ ਸਫਾਈ ਕੀਤੀ ਇੱਥੇ, ਕਿਉਂਕਿ ਸਾਡੇ ਪੁਰਾਣੇ ਬਜ਼ੁਰਗ ਜਿਹੜੇ ਸੀ ਨਾ, ਖੂਹਾਂ ਦੇ ਉੱਤੇ ਜੁੱਤੀ ਲੈ ਕੇ, ਉਹ ਪਾਣੀ ਦਾ ਇੰਨਾ ਸਤਿਕਾਰ ਕਰਦੇ ਸੀਗੇ, ਪਾਣੀ ਦੇ ਸੋਰਸ ਦੇ ਉੱਤੇ ਜੁੱਤੀ ਲੈ ਕੇ ਨਹੀਂ ਚੜ੍ਹਦੇ ਅਤੇ ਨਾ ਹੀ ਕਿਸੇ ਨੂੰ ਉਹ ਲਾਗੇ ਛਾਗੇ ਆਉਣ ਦਿੰਦੇ ਸੀ। ਸੋ ਪਾਣੀ ਪਵਿੱਤਰ ਉਹਨਾਂ ਸਮਝਿਆ ਸੀ। ਗੁਰੂ ਨਾਨਕ ਪਾਤਸ਼ਾਹ ਨੇ ਵੀ ਜਿਵੇਂ ਕਿਹਾ ਵੀ ਪਹਿਲਾ ਪਾਣੀ ਜੀਉ ਜਿਤ ਹਰਿਆ ਸਭ ਕੋਏ। ਸੋ ਪਾਣੀ ਜਿਹੜਾ ਇਹਨੂੰ ਪਿਤਾ ਦਾ ਦਰਜਾ ਵੀ ਦਿੱਤਾ ਗਿਆ ਅਤੇ ਇਹ ਪਾਣੀ ਜਿਹੜਾ ਇਹਦੇ ਕੰਨ ਵੀ ਹੁੰਦੇ ਜੇ। ਅੱਜ ਕੱਲ੍ਹ ਸਾਇੰਸ ਜਿਹੜੀ ਆ ਉਹਨੇ ਪ੍ਰੂਵ ਕਰ ਦਿੱਤਾ ਕਿ ਪਾਣੀ ਦੇ ਕੰਨ ਹੁੰਦੇ ਆ। ਮਾਈਕਰੋਸਕੋਪ ਦੇ ਵਿੱਚ ਪਾਣੀ ਨੂੰ ਜਮਾ ਕੇ ਦੇਖਿਆ ਗਿਆ, ਕੁਛ ਕਿਊਬਸ ਦੇ ਕੋਲ ਚੰਗੀਆਂ ਗੱਲਾਂ ਕੀਤੀਆਂ ਗਈਆਂ, ਕੁਝ ਦੇ ਕੋਲ ਮਾੜੀਆਂ ਗੱਲਾਂ ਕੀਤੀਆਂ ਗਈਆਂ। ਜਿਹੜੇ ਕਿਊਬਸ ਦੇ ਕੋਲ ਚੰਗੀਆਂ ਗੱਲਾਂ ਕੀਤੀਆਂ ਸੀ, ਉਹਨਾਂ ਦਾ ਜਿਹੜਾ ਉਹਨਾਂ ਦੇ ਉੱਤੇ ਜੋ ਵੇਖਣ ਨੂੰ ਮਿਲਿਆ ਮਾਈਕਰੋਸਕੋਪ ਦੇ ਨਾਲ, ਉਹ ਫੁੱਲ ਵਗੈਰਾ ਬਣੇ ਹੋਏ ਸੀ ਕਿਸੇ ਇੱਕ ਸੀਰੀ ਦੇ ਵਿੱਚ। ਅਤੇ ਜਿਨ੍ਹਾਂ ਦੇ ਲਾਗੇ ਮਾੜੀਆਂ ਗੱਲਾਂ ਕੀਤੀਆਂ ਗਈਆਂ ਸੀ, ਉਹਨਾਂ ਦੇ ਵਿੱਚ ਬੇਢੱਬੀਆਂ ਜਿਹੜੀਆਂ ਚੀਜ਼ਾਂ ਉਹ ਦੇਖਣ ਨੂੰ ਮਿਲੀਆਂ। ਸੋ ਸਾਇੰਸ ਨੇ ਇਹ ਪ੍ਰੂਵ ਕਰ ਦਿੱਤਾ ਵਾਕਿਆ ਹੀ ਕਿ ਪਾਣੀ ਜਿਹੜਾ ਵਾ ਉਹ ਸੁਣਦਾ। ਸੋ ਸਾਨੂੰ ਗੁਰੂ ਨਾਨਕ ਪਾਤਸ਼ਾਹ ਨੇ ਪਹਿਲਾਂ ਦੱਸ ਦਿੱਤਾ ਵੀ ਪਿਓ ਆ, ਅਤੇ ਪਿਓ ਹਮੇਸ਼ਾ, ਪਿਓ ਦੇ ਤਾਂ ਕੰਨ ਹੁੰਦੇ ਹੀ ਆ, ਬੋਲਦਾ ਵੀ ਆ ਪਿਓ ਅਤੇ ਸੁਣਦਾ ਵੀ। ਸੋ ਗੁਰੂ ਸਾਹਿਬਾਨ ਨੇ ਜਿਹੜੇ ਆਪਣੇ ਤਲਾਬ ਜਿਹੜੇ ਆ ਉਹਨਾਂ ਦੀ ਖੁਦਾਈ ਕਰਵਾਈ, ਬੌਲੀਜ਼ ਬਣਵਾਈਆਂ, ਬਹੁਤ ਇੱਜ਼ਤ ਕੀਤੀ ਪਾਣੀ ਦੀ, ਕਿਉਂਕਿ ਪਾਣੀ ਜਿਹੜਾ ਵਾ, ਬਹੁਤ ਸਾਰੇ ਭਰਾ ਕਹਿਣਗੇ ਵੀ ਪਾਣੀ ਜਿਹੜਾ ਵਾ ਇਹ ਕਹਿੰਦੇ ਨੇ ਖਤਮ ਹੋ ਜੂ, ਖਤਮ ਹੋ ਜੂਗਾ। ਪਾਣੀ ਤਾਂ ਦੋ ਹਿੱਸੇ ਪਾਣੀ ਤੇ ਇੱਕ ਹਿੱਸਾ ਧਰਤੀ ਆ, ਤੇ ਖਤਮ ਕਿੱਦਾਂ ਹੋ ਸਕਦਾ? ਪਰ ਭਰਾਵੋ ਨਹੀਂ, ਮੇਰੇ ਵੀਰਿਓ, ਦੇਖੋ ਵੀ ਜੇ ਆਪਾਂ ਮੰਨ ਲਈਏ ਕਿ ਧਰਤੀ ਦੇ ਉੱਤੇ 100 ਲੀਟਰ ਪਾਣੀ ਆ, ਉਦਾਹਰਨ ਦੇ ਤੌਰ 'ਤੇ ਮੈਂ ਦੇ ਕੇ ਸਮਝਾ ਰਿਹਾ ਤੁਹਾਨੂੰ, 100 ਦੇ ਵਿੱਚੋਂ 97 ਲੀਟਰ ਜਿਹੜਾ ਖਾਰੇ ਸਮੁੰਦਰਾਂ ਦੇ ਵਿੱਚ ਪਿਆ ਆ, ਜਿਹੜਾ ਪੀਣ ਯੋਗ ਨਹੀਂ ਆ। ਅਤੇ ਵਾਟਰ ਸਾਈਕਲ ਜਿਹੜਾ ਉਹ ਸਾਡਾ ਬਿਲਕੁਲ ਖਰਾਬ ਹੋ ਚੁੱਕਾ। ਜੋ ਪਾਣੀ ਜਿਹੜਾ ਕੁਦਰਤ ਜਿਹੜੀ ਉਹੋ ਹੀ ਪਾਣੀ ਜਿਹੜਾ ਬੱਦਲਾਂ ਦੇ ਰੂਪ ਦੇ ਵਿੱਚ, ਭਾਫ ਦੇ ਰੂਪ 'ਚ ਇੱਧਰ ਬਾਰਿਸ਼ ਹੋ ਜਾਂਦੀ, ਉੱਤੇ ਮੈਦਾਨੀ ਏਰੀਆ ਦੇ ਵਿੱਚ ਆਉਂਦਾ, ਪਹਾੜੀ ਏਰੀਆ ਦੇ ਵਿੱਚ ਆਉਂਦਾ। ਉੱਥੋਂ ਫਿਰ ਇਹ ਜਿਹੜਾ ਪਾਣੀ ਆ ਇਹਨੂੰ ਅਸੀਂ ਯੂਜ਼।